ਹਾਂਜੀ ਵਿਦਿਆਰਥੀਓ, ਅੱਜ ਕਰਾਂਗੇ ਅਸੀਂ ਮਿਸ਼ਨ ਸਮਰੱਥ ਪੰਜਾਬੀ ਅਭਿਆਸ ਪੁਸਤਕ ਛੇਵੀਂ ਤੋਂ ਅੱਠਵੀਂ ਦੋ ਹਜ਼ਾਰ ਪੱਚੀ ਛੱਬੀ ਦੀ ਕਹਾਣੀ ਹੈ ਜਿਹੜੀ ਉੱਡਣ ਵਾਲਾ ਰਿਕਸ਼ਾ। ਸ਼ੁਰੂ ਕਰਦੇ ਹਾਂ ਬੇਟਾ। ਅਰਜੁਨ ਇੱਕ ਤਿੰਨ ਪਹੀਏ ਵਾਲਾ ਮੋਟਰ ਰਿਕਸ਼ਾ ਸੀ ਜੋ ਦਿੱਲੀ ਦੀਆਂ ਭੀੜ ਭੜੱਕੇ ਵਾਲੀਆਂ ਸੜਕਾਂ 'ਤੇ ਦੌੜਦਾ ਸੀ। ਉਸ ਦਾ ਮਾਲਕ ਮਨਜੀਤ ਵੀ ਬਹੁਤ ਮਿਹਨਤੀ ਸੀ। ਹਰ ਸ਼ਾਮ ਉਹ ਆਪਣੇ ਰਿਕਸ਼ੇ ਨੂੰ ਪਿਆਰ ਨਾਲ ਸਾਫ਼ ਕਰਦਾ, ਉਸ ਦੀ ਵਾਹ-ਵਾਹ ਕਰਦਾ ਹੋਇਆ ਕਹਿੰਦਾ, "ਅਰਜੁਨ, ਤੂੰ ਮੇਰਾ ਅਸਲੀ ਸਾਥੀ ਹੈ।" ਪਰ ਅਰਜੁਨ ਦਾ ਇੱਕ ਸੁਪਨਾ ਸੀ ਕਿ ਉਹ ਹਵਾ ਵਿੱਚ ਉਡਾਰੀਆਂ ਲਾਵੇ। ਰੋਜ਼ ਉਹ ਅਸਮਾਨ ਵਿੱਚ ਹੈਲੀਕਾਪਟਰ ਅਤੇ ਜਹਾਜ਼ ਨੂੰ ਵੇਖਦਾ ਤੇ ਸੋਚਦਾ, "ਕਾਸ਼ ਮੈਂ ਵੀ ਹਵਾ ਵਿੱਚ ਉੱਡ ਸਕਦਾ। ਮੈਂ ਇੰਡੀਆ ਗੇਟ, ਲਾਲ ਕਿਲ੍ਹਾ ਅਤੇ ਹਵਾਈ ਜਹਾਜ਼ਾਂ ਦੇ ਕੋਲ ਜਾ ਸਕਦਾ।" ਪਰ ਉਹ ਇਹ ਵੀ ਮਹਿਸੂਸ ਕਰਦਾ ਸੀ ਕਿ ਇਹ ਸੰਭਵ ਨਹੀਂ। ਗਰਮੀ ਦਾ ਇੱਕ ਦਿਨ ਸੀ। ਮਨਜੀਤ ਸਿੰਘ ਬਹੁਤ ਥਕਾਵਟ ਅਤੇ ਗਰਮੀ ਮਹਿਸੂਸ ਕਰ ਰਿਹਾ ਸੀ। ਉਹ ਇੱਕ ਔਰਤ ਸਵਾਰੀ ਨੂੰ ਰਿਕਸ਼ੇ 'ਤੇ ਲੈ ਕੇ ਜਾ ਰਿਹਾ ਸੀ। ਉਹ ਔਰਤ ਬਹੁਤ ਖੁਸ਼ਮਿਜਾਜ਼ ਸੀ। ਰਸਤੇ ਵਿੱਚ ਇੱਕ ਨੌਜਵਾਨ ਠੰਡਾ ਪਾਣੀ ਵੇਚ ਰਿਹਾ ਸੀ। ਔਰਤ ਨੇ ਹੱਸਦੇ ਹੋਏ ਕਿਹਾ, "ਸਾਨੂੰ ਵੀ ਥੋੜ੍ਹਾ ਜਿਹਾ ਜਾਦੂ ਪਿਲਾ ਦੇ।" ਜਦੋਂ ਮਨਜੀਤ ਪਾਣੀ ਪੀਣ ਲੱਗਾ ਤਾਂ ਬੋਤਲ ਹੱਥੋਂ ਡਿੱਗ ਪਈ ਤੇ ਪਾਣੀ ਅਰਜੁਨ ਉੱਤੇ ਡੁੱਲ੍ਹ ਗਿਆ। ਪਾਣੀ ਸਮੁੰਦਰ ਪਾਣੀ ਸੱਚਮੁੱਚ ਜਾਦੂ ਸੀ। ਉਸ ਨੂੰ ਲੱਗਿਆ ਜਿਵੇਂ ਉਹ ਹਵਾ ਵਿੱਚ ਉੱਡ ਰਿਹਾ ਹੋਵੇ। ਅਰਜੁਨ ਨੇ ਇੰਡੀਆ ਗੇਟ, ਕੁਤਬ ਮੀਨਾਰ ਅਤੇ ਜਮੁਨਾ ਨਦੀ ਉੱਤੇ ਉੱਡਣ ਦੇ ਨਜ਼ਾਰੇ ਲਏ। ਉਹ ਹੈਰਾਨ ਸੀ ਕਿ ਹਵਾ ਵਿੱਚ ਉੱਡਣਾ ਕਿੰਨਾ ਆਜ਼ਾਦੀ ਭਰਿਆ ਅਹਿਸਾਸ ਹੈ। ਹੁਣ ਹੇਠਾਂ ਸਾਰਾ ਕੁਝ ਸੋਹਣਾ ਤੇ ਅਜਬ ਨਜ਼ਰ ਆ ਰਿਹਾ ਸੀ। ਪਰ ਕੁਝ ਸਮੇਂ ਬਾਅਦ ਉਸ ਨੂੰ ਆਪਣੇ ਮਾਲਕ ਮਨਜੀਤ ਸਿੰਘ ਦੀ ਯਾਦ ਆਉਣ ਲੱਗੀ। ਉਸ ਨੇ ਸੋਚਿਆ, ਜੇ ਮੈਂ ਹਮੇਸ਼ਾ ਉੱਡਦਾ ਹੀ ਰਿਹਾ ਤਾਂ ਮੇਰੇ ਯਾਤਰੀ, ਮੇਰੇ ਦੋਸਤ, ਮੇਰੀ ਮਿੱਟੀ ਨਾਲ ਕਦੋਂ ਮਿਲਾਵਾਂਗਾ ਮਿਲਾਂਗਾ? ਹੌਲੀ-ਹੌਲੀ ਅਰਜੁਨ ਵਾਪਸ ਹੇਠਾਂ ਆ ਗਿਆ। ਜਦੋਂ ਉਹ ਸੜਕ 'ਤੇ ਵਾਪਸ ਉਤਰਿਆ ਤੇ ਉਹ ਉਸ ਨੂੰ ਮਹਿਸੂਸ ਹੋਇਆ ਕਿ ਅਸੀਂ ਕਿ ਅਸਲ ਖੁਸ਼ੀ ਆਜ਼ਾਦੀ 'ਚ ਨਹੀਂ, ਸਗੋਂ ਆਪਣੇ ਭਾਈਚਾਰੇ ਨਾਲ ਰਹਿਣ ਵਿੱਚ ਹੈ। ਉਸ ਨੇ ਆਪਣੇ ਭਰਾ ਰਿਕਸ਼ਿਆਂ ਵੱਲ ਦੇਖਿਆ ਜੋ ਖੁਸ਼ੀ ਸਵਾਰੀਆਂ ਨੂੰ ਲੈ ਕੇ ਲੈ ਜਾ ਰਹੇ ਸਨ। ਇੱਕ ਨੇ ਹਾਰਨ ਵਜਾ ਕੇ ਕਿਹਾ, "ਆਰਾਮ ਨਾਲ ਜਾਵੀਂ, ਅਰਜੁਨ।" ਅਰਜੁਨ ਮੁਸਕਰਾਇਆ ਤੇ ਅੱਗੇ ਵਧ ਗਿਆ। ਹੁਣ ਉਹ ਸਮਝ ਗਿਆ ਸੀ ਕਿ ਹਵਾ ਵਿੱਚ ਉੱਡਣ ਦੀ ਲੋੜ ਨਹੀਂ, ਤੁਸੀਂ ਆਪਣੇ ਕੰਮ 'ਚ ਹੀ ਆਨੰਦ ਮਾਣ ਸਕਦੇ ਹੋ।
ਬੇਟਾ, ਇਹ ਸੀ ਕਹਾਣੀ ਤੇ ਚਲੋ ਸ਼ੁਰੂ ਕਰਦੇ ਹਾਂ ਇਸ ਦਾ ਪਾਠ ਆਧਾਰਿਤ ਅਭਿਆਸ। ਨੰਬਰ ਇੱਕ, ਖਾਲੀ ਥਾਵਾਂ। ਅਰਜੁਨ ਇੱਕ ਤਿੰਨ ਪਹੀਏ ਵਾਲਾ ਮੋਟਰ ਰਿਕਸ਼ਾ ਸੀ ਜੋ ਦਿੱਲੀ ਦੀਆਂ ਸੜਕਾਂ ਤੇ ਦੌੜਦਾ ਸੀ। ਨੰਬਰ ਦੋ, ਮਨਜੀਤ ਹਮੇਸ਼ਾ ਆਪਣੇ ਰਿਕਸ਼ੇ ਨੂੰ ਸਾਫ਼ ਕਰਦਾ। ਨੰਬਰ ਤਿੰਨ, ਅਰਜੁਨ ਹਮੇਸ਼ਾ ਹੈਲੀਕਾਪਟਰ ਅਤੇ ਜਹਾਜ਼ ਨੂੰ ਉੱਡਦੇ ਵੇਖਦਾ ਸੀ। ਨੰਬਰ ਚਾਰ, ਉਸ ਦਿਨ ਅਰਜੁਨ ਉੱਡਣ ਲੱਗਾ ਜਦੋਂ ਜਾਦੂਈ ਪਾਣੀ ਉਸ 'ਤੇ ਡੁੱਲ੍ਹ ਗਿਆ। ਅੱਗੇ ਬੇਟਾ, ਹੇਠਾਂ ਦਿੱਤੇ ਵਾਕਾਂ ਨੂੰ ਸਹੀ ਗਲਤ ਨਿਸ਼ਾਨ ਲਗਾਉਣੇ ਨੇ। ਨੰਬਰ ਇੱਕ, ਮਨਜੀਤ ਸਿੰਘ ਇੱਕ ਆਲਸੀ ਵਿਅਕਤੀ ਸੀ। ਗਲਤ। ਨੰਬਰ ਦੋ, ਅਰਜੁਨ ਹਮੇਸ਼ਾ ਉੱਡਣਾ ਚਾਹੁੰਦਾ ਸੀ। ਸਹੀ। ਉਹ ਇੱਕ ਖੁਸ਼ਮਿਜਾਜ਼ ਔਰਤ ਨੂੰ ਲੈ ਕੇ ਜਾ ਰਿਹਾ ਸੀ। ਸਹੀ। ਉਸ ਨੇ ਉੱਡਣ ਉਸ ਦੇ ਉੱਡਣ ਦਾ ਕਾਰਨ ਜਾਦੂਈ ਪਾਣੀ ਸੀ। ਸਹੀ। ਅੱਗੇ ਮਿਲਾਨ ਕਰੋ। ਅਰਜੁਨ ਤਿੰਨ ਪਹੀਏ ਵਾਲਾ ਰਿਕਸ਼ਾ, ਮਨਜੀਤ ਮਿਹਨਤੀ ਰਿਕਸ਼ਾ ਚਾਲਕ, ਜਾਦੂਈ ਪਾਣੀ ਅਰਜੁਨ ਨੂੰ ਉੱਡਣ ਦੀ ਤਾਕਤ ਮਿਲੀ, ਦਿੱਲੀ ਅਸਲ ਖੁਸ਼ੀ ਦੀ ਨਿਸ਼ਾਨੀ, ਭਾਈਚਾਰਾ ਸੌਰੀ ਬੇਟਾ ਦਿੱਲੀ ਭੀੜ ਭੜੱਕੇ ਵਾਲੀਆਂ ਸੜਕਾਂ, ਭਾਈਚਾਰਾ ਅਸਲ ਖੁਸ਼ੀ ਦੀ ਨਿਸ਼ਾਨੀ। ਅੱਗੇ ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ ਵਾਕਾਂ ਵਿੱਚ ਦੇਣੇ ਨੇ ਤੁਸੀਂ। ਅਰਜਨ ਕੌਣ ਸੀ ਅਤੇ ਉਹ ਕਿੱਥੇ ਚੱਲਦਾ ਸੀ? ਚਲੋ ਇਹਦੇ ਆਪਾਂ ਉੱਤਰ ਕਰਦੇ ਹਾਂ ਇੱਥੇ। ਅਰਜੁਨ ਕੌਣ ਸੀ ਅਤੇ ਉਹ ਕਿੱਥੇ ਚੱਲਦਾ ਸੀ? ਅਰਜੁਨ ਇੱਕ ਤਿੰਨ ਪਹੀਏ ਵਾਲਾ ਮੋਟਰ ਰਿਕਸ਼ਾ ਸੀ ਜੋ ਭੀੜ ਭੜੱਕੇ ਵਾ ਜੋ ਦਿੱਲੀ ਦੀਆਂ ਭੀੜ ਭੜੱਕੇ ਵਾਲੀਆਂ ਸੜਕਾਂ 'ਤੇ ਦੌੜਦਾ ਸੀ। ਦੂਸਰਾ ਪ੍ਰਸ਼ਨ ਹੈ, ਮਨਜੀਤ ਸਿੰਘ ਅਰਜੁਨ ਦੀ ਕਿਵੇਂ ਦੇਖਭਾਲ ਕਰਦਾ ਸੀ? ਉੱਤਰ ਹੈ, ਹਰ ਸ਼ਾਮ ਮਨਜੀਤ ਆਪਣੇ ਰਿਕਸ਼ੇ ਨੂੰ ਪਿਆਰ ਨਾਲ ਸਾਫ਼ ਕਰਦਾ ਸੀ। ਨੰਬਰ ਤਿੰਨ, ਅਰਜੁਨ ਦਾ ਕੀ ਸੁਪਨਾ ਸੀ? ਉੱਤਰ ਹੈ, ਅਰਜੁਨ ਦਾ ਹਵਾ ਵਿੱਚ ਉੱਡਣ ਦਾ ਸੁਪਨਾ ਸੀ। ਪ੍ਰਸ਼ਨ ਨੰਬਰ ਚਾਰ, ਉੱਡਣ ਦੇ ਬਾਅਦ ਅਰਜੁਨ ਨੇ ਕੀ ਮਹਿਸੂਸ ਕੀਤਾ? ਉੱਤਰ, ਉੱਡਣ ਦੇ ਬਾਅਦ ਅਰਜੁਨ ਹੈਰਾਨ ਸੀ ਕਿ ਹਵਾ ਵਿੱਚ ਉੱਡਣਾ ਕਿੰਨਾ ਆਜ਼ਾਦੀ ਭਰਿਆ ਅਹਿਸਾਸ ਹੈ। ਪ੍ਰਸ਼ਨ ਨੰਬਰ ਪੰਜ, ਇਹ ਕਹਾਣੀ ਸਾਨੂੰ ਕੀ ਸਿਖਾਉਂਦੀ ਹੈ? ਇਹ ਕਹਾਣੀ ਸਾਨੂੰ ਸੁਪਨਿਆਂ 'ਤੇ ਵਿਸ਼ਵਾਸ ਕਰਨ ਅਤੇ ਮਿਹਨਤ ਕਰਨ ਬਾਰੇ ਸਿਖਾਉਂਦੀ ਹੈ। ਅੱਗੇ ਬੇਟਾ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ, ਹੇਠ ਲਿਖੇ ਸ਼ਬਦਾਂ ਦੇ ਬਚਨ ਬਦਲੋ। ਚਲੋ ਆਪਾਂ ਨੀਚੇ ਕਰਦੇ ਹਾਂ। ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਭਾਈਚਾਰਾ, ਖੁਸ਼ਮਿਜਾਜ਼, ਜਾਦੂ, ਇੱਛਾ ਤੇ ਸਵਾਰੀ। ਭਾਈਚਾਰਾ, ਭਾਈਚਾਰਾ ਖੁਸ਼ੀ ਦੀ ਨਿਸ਼ਾਨੀ ਹੈ। ਖੁਸ਼ਮਿਜਾਜ਼, ਅਰਮਾਨ ਬਹੁਤ ਖੁਸ਼ਮਿਜਾਜ਼ ਹੈ ਜਾਂ ਰਿਕਸ਼ੇ ਵਿੱਚ ਇੱਕ ਖੁਸ਼ਮਿਜਾਜ਼ ਔਰਤ ਬੈਠੀ ਹੈ। ਅੱਗੇ ਜਾਦੂ, ਪਾਣੀ ਵਿੱਚ ਸੱਚਮੁੱਚ ਜਾਦੂ ਸੀ। ਇੱਛਾ, ਮੇਰੀ ਇੱਛਾ ਹੈ ਕਿ ਮੈਂ ਇੱਕ ਅਧਿਆਪਕ ਬਣਾਂ। ਸਵਾਰੀ, ਮੈਂ ਰਿਕਸ਼ੇ ਦੀ ਸਵਾਰੀ ਕੀਤੀ। ਅੱਗੇ ਬੇਟਾ ਬਚਨ ਬਦਲੋ ਹੈ।
ਸੜਕ, ਸੜਕਾਂ, ਰਿਕਸ਼ੇ ਜ਼ਿਆਦਾ ਦਿੱਤੇ ਨੇ ਤਾਂ ਇਹਦਾ ਤੁਸੀਂ ਰਿਕਸ਼ਾ ਬਣਾ ਦਿਓ ਬਣਾ ਦਿਓ। ਸਵਾਰੀਆਂ ਜ਼ਿਆਦਾ ਦਿੱਤੀਆਂ ਤਾਂ ਸਵਾਰੀ ਬਣਾ ਦਿਓ। ਯਾਤਰੀ, ਯਾਤਰੀਆਂ, ਨੌਜਵਾਨਾਂ, ਨੌਜਵਾਨ ਬਣਾ ਦਿਓ ਇਹਦਾ, ਠੀਕ ਹੈ। ਬਾਕੀ ਇਹਦੇ ਵਿੱਚ ਮੈਂ ਦਿੱਤਾ ਹੋਇਆ ਸੜਕ ਦਾ ਸੜਕਾਂ, ਰਿਕਸ਼ਾ ਵੀ ਲਿਖ ਸਕਦੇ ਹੋ ਤੁਸੀਂ, ਰਿਕਸ਼ਾ ਵੀ ਲਿਖ ਸਕਦੇ ਹੋ। ਸਵਾਰੀਆਂ ਦਾ ਸਵਾਰੀ, ਯਾਤਰੀਆਂ, ਯਾਤਰੀ, ਯਾਤਰੀਆਂ ਦਾ ਯਾਤਰੀਆਂ ਬਣਾ ਦਿਓ, ਨੌਜਵਾਨਾਂ ਦਾ ਨੌਜਵਾਨਾਂ ਜਾਂ ਨੌਜਵਾਨ। ਇਹ ਸੀ ਬੇਟਾ ਅੱਜ ਦੀ ਵੀਡੀਓ। ਧੰਨ।